ਉੱਤਰ ਭਾਰਤ ਵਿੱਚ ਸ਼ੀਤ ਲਹਿਰ ਦਾ ਪ੍ਰਕੋਪ ਵੇਖਣ ਨੂੰ ਮਿਲਿਆ। ਸੰਘਣੀ ਧੁੰਦ ਦੀ ਚਿੱਟੀ ਚਾਦਰ ਕਾਰਨ ਸੜਕਾਂ ਤੇ ਵਿਜ਼ਿਬਿਲਿਟੀ ਨਾ ਮਾਤਰ ਰਹੀ ਅਤੇ ਸੜਕੀ ਆਵਾਜਾਈ ਦੀ ਰਫ਼ਤਾਰ ਕਾਫੀ ਮੱਠੀ ਰਹੀ। ਇਸ ਤੋਂ ਇਲਾਵਾ ਰੇਲ ਆਵਾਜਾਈ ਦੀ ਰਫ਼ਤਾਰ ਤੇ ਵੀ ਪ੍ਰਭਾਵ ਪਿਆ ਅਤੇ ਅਨੇਕਾਂ ਗੱਡੀਆਂ ਤੈਅ ਸਮੇਂ ਤੋਂ ਪਛੜ ਕੇ ਚੱਲੀਆਂ। ਲੋਕਾਂ ਦਾ ਆਖਣਾ ਹੈ ਕਿ ਸਕੂਲੀ ਬੱਚੇ ਸਕੂਲ ਜਾਣ ਅਤੇ ਲੋਕ ਦਫ਼ਤਰ ਜਾਂ ਕੰਮਕਾਰਾਂ ਤੋਂ ਲੇਟ ਹੋ ਰਹੇ ਹਨ।
ਹਾਂਜੀ, ਆ 2 ਦਿਨ ਤੋਂ ਬਹੁਤ ਜ਼ਿਆਦਾ ਧੁੰਦ ਵੱਧ ਗਈ ਆ ਤੇ ਜਿਹਦੇ ਕਰਕੇ ਚੱਲਣ ਫਿਰਨ 'ਚ ਬਹੁਤ ਦਿੱਕਤ ਹੋ ਰਹੀ ਆ। ਤੇ ਪਰ ਸਰਕਾਰ ਨੂੰ ਚਾਹੀਦਾ ਕੋਈ ਲਾਈਟਾਂ ਦਾ ਅਰੇਂਜਮੈਂਟ ਕਰਨ ਤਾਂ ਕਿ ਕੋਈ ਵੀ ਹਾਦਸਾ ਹੋਣ ਤੋਂ ਬਚਾਅ ਹੋ ਸਕੇ। ਮੁਸ਼ਕਲ ਹੀ ਲੱਗਦਾ ਵਾ, ਕੱਲ ਵੀ ਬਹੁਤ ਘੱਟ ਧੁੱਪ ਨਿਕਲੀ ਸੀ, ਅੱਜ ਦਾ ਮੁਸ਼ਕਲ ਹੀ ਲੱਗ ਰਿਹਾ, ਬਹੁਤ ਜ਼ਿਆਦਾ ਧੁੰਦ ਹੈ ਅੱਜ।
ਮੈਂ ਕਹਿੰਦਾ ਭਾਈ ਸਵੇਰੇ ਗਿਆ, ਮੈਂ ਕਹਿੰਦਾ ਬੜੀ ਮੁਸ਼ਕਲ ਮੰਡੀ ਪਹੁੰਚੇ ਮੈਂ, ਕੋਈ ਲਾਈਟਾਂ ਨਹੀਂ ਜਗਣ ਡੀਆਂ, ਬੜਾ ਬੁਰਾ ਹਾਲ ਜੀ। ਮੈਂ ਕਹਿੰਦਾ ਸਬਜ਼ੀ ਲਵਾਉਣੀ ਬੜੀ ਮੁਸ਼ਕਲ ਪਈ, ਤੜਕੇ 3:30 ਵਜੇ ਜਾਣਾ, 4 ਵਜੇ ਜਾਣਾ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਕੀ ਕਹਿਣਾ ਚਾਹੁੰਦਾ, ਲਾਈਟਾਂ ਲੂਟਾਂ ਪੂਰੀਆਂ ਟਾਈਮ ਨਾਲ ਲਾ ਦੇਣ ਬਸ, ਬੜੀ ਮਿਹਰਬਾਨੀ ਇਹਨਾਂ ਦੀ ਸਰਕਾਰ ਦੀ, ਐਕਸੀਡੈਂਟ ਹੋਣ ਤੋਂ ਬਚੇ। ਨਾ ਭਾਈ ਬਹੁਤ ਨਹੀਂ ਬਚਣਾ ਹੁੰਦਾ, ਲਾਈਟਾਂ ਨਹੀਂ ਹੈਗੀਆਂ, ਨਜ਼ਰ ਕਿੱਥੋਂ ਆਉਣਾ ਸੀ? ਬੜੀ ਮੁਸ਼ਕਲ ਗਿਆ, ਹੌਲੀ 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 ਗਿਆ।
ਧੁੰਦ ਭਾਈ ਬਹੁਤ ਜ਼ਿਆਦਾ ਪੈ ਗਈ ਆ। ਧੁੰਦ ਤੇ ਭਾਈ ਧੁੰਦਲਾ ਧੁੰਦਲਾ, ਮਤਲਬ ਨਜ਼ਰ ਨਹੀਂ ਆਉਂਦਾ ਕਿ ਕੁਝ ਵੀ। ਤੇ ਤੁਹਾਨੂੰ ਪਤਾ ਗੱਡੀ ਵੀ ਬੜੀ ਧਿਆਨ ਨਾਲ ਚਲਾਉਣੀ ਪੈਂਦੀ ਆ। ਅਸੀਂ ਬਹੁਤ ਸਲੋ ਗੱਡੀ ਚਲਾ ਰਹੇ ਆ ਵੀ ਪਤਾ ਨਹੀਂ ਲੱਗਦਾ ਕੁਝ ਵੀ। ਬਹੁਤ ਜ਼ਿਆਦਾ ਠੰਡ ਅੱਗੇ ਨਾਲੋਂ ਵੱਧ ਗਈ ਆ ਭਾਈ। ਨਹੀਂ ਭਾਈ ਵੀਰ ਕੀ ਹੁਣ ਕਰ ਸਕਦੇ ਆ ਹੁਣ ਤੇ ਜੋ ਵੀ ਭਾਈ ਤੁਹਾਡੇ ਸਾਹਮਣੇ ਆ, ਮਤਲਬ ਵੀ ਇਹ ਕਹਿ ਸਕਦੇ ਆ ਵੀ ਮਾਲਕ ਦੀ ਹੁਣ ਮਾਲਕ ਦੀ ਹੈਗੀ ਆ, ਜੋ ਵੀ ਕਰਨਾ ਕੁਦਰਤ ਦੀ ਦੇਣ ਹੈਗੀ ਆ। ਇਹ ਹੁਣ ਠੰਡ ਅੱਗੇ ਅੱਗੇ ਨੂੰ ਤੁਹਾਨੂੰ ਪਤਾ ਵਧਣੀ ਆ ਭਾਈ। ਹੁਣ ਇਹ ਆ ਵੀ ਅੱਗੇ ਨੂੰ ਮਤਲਬ ਸਰਕਾਰ ਨੂੰ ਇਹ ਕਰਨਾ ਚਾਹੀਦਾ ਵੀ ਇਹ ਜਿੰਨੀਆਂ ਵੀ ਗੌਰਮੈਂਟ ਦੀਆਂ ਜਿਹੜੀਆਂ ਲਾਈਟਾਂ ਵਾ, ਲਾਈਟਾਂ ਜਗਾ ਕੇ ਰੱਖਣੀਆਂ ਚਾਹੀਦੀਆਂ ਵਾ ਤੇ ਗੱਡੀਆਂ ਬਿਲਕੁਲ ਸਲੋ ਚਲਾਉਣੀਆਂ ਚਾਹੀਦੀਆਂ, ਕਿਉਂਕਿ ਧੁੰਦ ਬਹੁਤ ਬਹੁਤ ਜ਼ਿਆਦਾ ਪੈ ਰਹੀ ਆ, ਕਿਤੇ ਵੀ ਗੱਡੀ ਵੱਜ ਸਕਦੀ ਹੈ। ਆਪਣੇ ਤਰੀਕੇ ਨਾਲ ਚੱਲਣ ਵੀ ਬਿਲਕੁਲ ਸਲੋ ਗੱਡੀਆਂ ਚਲਾਉਣ।
ਉੱਤਰ ਭਾਰਤ ਵਿੱਚ ਸੀਤ ਲਹਿਰ ਦਾ ਪ੍ਰਕੋਪ ਸ਼ੁਰੂ ਹੋ ਚੁੱਕਾ ਹੈ। ਗੱਲ ਕਰੀਏ ਗੁਰੂ ਨਗਰੀ ਅੰਮ੍ਰਿਤਸਰ ਦੀ ਤਾਂ ਵੀਰਵਾਰ ਸਵੇਰ ਨੂੰ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਵੀ ਧੁੰਦ ਦੀ ਚਾਦਰ ਛਾਈ ਰਹੀ ਅਤੇ ਦੇਖਣ ਨੂੰ ਇਹ ਮਿਲਿਆ ਕਿ ਵਾਹਨ ਚਾਲਕਾਂ ਵੱਲੋਂ ਜਿਹੜੀਆਂ ਆਪਣੇ ਵਾਹਨ ਚਲਾਏ ਜਾ ਰਹੇ ਹਨ, ਬਿਲਕੁਲ ਹੀ ਹੌਲੀ ਸਪੀਡ ਤੇ ਚਲਾਏ ਜਾ ਰਹੇ ਹਨ। ਸਾਡੀ ਵੀ ਸਾਰੇ ਵਾਹਨ ਚਾਲਕਾਂ ਨੂੰ ਅਪੀਲ ਹੈ ਕਿ ਜਿਹੜੀਆਂ ਆਪਣੀਆਂ ਵਾਹਨ ਚਲਾ ਰਹੇ ਹਨ, ਬਿਲਕੁਲ ਹੌਲੀ ਸਪੀਡ ਤੇ ਚਲਾਉਣ ਤਾਂ ਜੋ ਕੋਈ ਦੁਰਘਟਨਾ ਹੋਣ ਤੋਂ ਬਚਾਅ ਹੋ ਸਕੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।